ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ। ਕਾਸਟ ਹੈ ਜੱਟ ਸਿੱਖ, ਸਰਨੇਮ ਹੈ ਸਿੱਧੂ। ਲੜਕੇ ਦਾ ਰਿਸ਼ਤਾ ਹੈ ਜੀ। ਲੜਕੇ ਦੀ ਡੇਟ ਆਫ ਬਰਥ ਉੱਨੀ ਸੌ ਪਚਾਨਵੇਂ। ਇਹਨਾਂ ਦੀ ਹਾਈਟ ਆ ਛੇ ਫੁੱਟ। ਇਹਨਾਂ ਨੇ ਸਟੱਡੀ ਕੀਤੀ ਆ, ਦਸ ਪਾਸ ਨੇ। ਲੜਕਾ ਪ੍ਰਾਈਵੇਟ ਜੌਬ ਕਰਦਾ ਹੈ ਜੀ। ਇਹਨਾਂ ਦੀ ਸੈਲਰੀ ਆ ਪੰਦਰਾਂ ਹਜ਼ਾਰ ਰੁਪਏ ਤੇ ਲੜਕੇ ਨੂੰ ਜ਼ਮੀਨ ਦੇ ਚਾਰ ਕਿੱਲੇ ਆਉਂਦੇ ਨੇ। ਇਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਆ। ਜੇਕਰ ਲੜਕੀ ਤਲਾਕਸ਼ੁਦਾ ਹੈ ਤਾਂ ਬਿਨਾਂ ਬੱਚੇ ਤੋਂ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।